ਜਦੋਂ ਸਾਰਾ ਪਰਿਵਾਰ ਇਕੱਠਾ ਬੈਠਦਾ ਹੈ, ਤਾਂ ਘਰ ਘਰ ਨਹੀਂ, ਜੰਨਤ ਲੱਗਦਾ ਹੈ। ਜਦੋਂ ਸਾਰਾ ਪਰਿਵਾਰ ਇਕੱਠਾ ਬੈਠਦਾ ਹੈ, ਉਦੋਂ ਘਰ ਘਰ ਨਹੀਂ ਰਹਿ ਜਾਂਦਾ, ਉਦੋਂ ਇੱਕ ਸਵਰਗ ਬਣ ਜਾਂਦਾ ਹੈ। ਨਾ ਮਹਿੰਗਾ ਸੋਫਾ, ਨਾ ਵੱਡਾ ਟੀਵੀ, ਨਾ ਏਸੀ ਦੀ ਠੰਡ, ਬਸ ਇੱਕ ਦੂਸਰੇ ਦੀ ਹਾਜ਼ਰੀ ਅਤੇ ਦਿਲਾਂ ਦੇ ਵਿੱਚ ਆਪਣਾਪਨ, ਇਹੀ ਕੁਛ ਚਾਹੀਦਾ ਹੁੰਦਾ ਹੈ। ਅੱਜ ਦੇ ਟਾਈਮ ਵਿੱਚ ਸੌਖੀ ਜ਼ਿੰਦਗੀ ਦਾ ਮਤਲਬ ਵੱਡਾ ਘਰ ਨਹੀਂ, ਵੱਡਾ ਦਿਲ ਹੁੰਦਾ ਹੈ, ਜਿੱਥੇ ਹਰ ਕੋਈ ਬੈਠ ਸਕੇ, ਹਰ ਕੋਈ ਬੋਲ ਸਕੇ ਅਤੇ ਹਰ ਕੋਈ ਸੁਣਿਆ ਜਾ ਸਕੇ। ਉਹੀ ਘਰ ਅਸਲੀ ਘਰ ਹੁੰਦਾ ਹੈ। ਮਾਂ ਦੀ ਆਵਾਜ਼ ਵਿੱਚ ਥਕਾਵਟ ਹੋ ਸਕਦੀ ਹੈ, ਪਰ ਪਿਆਰ ਕਦੇ ਘੱਟ ਨਹੀਂ ਹੁੰਦਾ। ਪਿਓ ਘੱਟ ਬੋਲਦਾ ਹੈ, ਪਰ ਉਸ ਦੀ ਚੁੱਪ ਵਿੱਚ ਪੂਰਾ ਪਰਿਵਾਰ ਸੁਰੱਖਿਅਤ ਮਹਿਸੂਸ ਕਰਦਾ ਹੈ। ਇਹੀ ਸੌਖੀ ਜ਼ਿੰਦਗੀ ਦੀ ਨੀਂਹ ਹੈ। ਦਾਦੇ ਦਾਦੀ ਦੀਆਂ ਗੱਲਾਂ ਅੱਜ ਪੁਰਾਣੀਆਂ ਲੱਗਦੀਆਂ ਨੇ, ਪਰ ਕੱਲ੍ਹ ਇਹੀ ਯਾਦਾਂ ਬਣ ਜਾਣੀਆਂ ਨੇ। ਉਹਨਾਂ ਦਾ ਹੱਸਣਾ, ਬੱਚਿਆਂ ਨੂੰ ਦੇਖ ਕੇ ਖੁਸ਼ ਹੋਣਾ, ਇਹ ਪਲ ਮੁੜ ਮੁੜ ਨਹੀਂ ਆਉਂਦੇ। ਬੱਚਿਆਂ ਦਾ ਹਾਸਾ ਘਰ ਦੀ ਅਸਲ ਰੋਸ਼ਨੀ ਹੁੰਦੀ ਹੈ। ਉਹਨਾਂ ਨੂੰ ਨਾ ਪੈਸੇ ਦੀ ਸਮਝ ਹੈ, ਨਾ ਦੁਨੀਆ ਦਾ ਡਰ, ਬਸ ਪਰਿਵਾਰ ਹੀ ਚਾਹੀਦਾ ਹੈ। ਅਤੇ ਅਸੀਂ ਵੱਡੇ ਹੋ ਕੇ ਇਹ ਗੱਲਾਂ ਸਭ ਭੁੱਲ ਜਾਂਦੇ ਹਾਂ। ਅਸੀਂ ਸਾਰੇ ਇਕੱਠੇ ਤਾਂ ਬੈਠ ਜਾਂਦੇ ਹਾਂ, ਪਰ ਨਜ਼ਰਾਂ ਮੋਬਾਈਲ 'ਚ ਹੁੰਦੀਆਂ ਨੇ। ਕਦੇ ਸੋਚਿਆ, ਮਾਂ ਦੀ ਗੱਲ ਅਣਸੁਣੀ ਰਹਿ ਗਈ, ਪਿਓ ਦੀ ਖਾਮੋਸ਼ੀ ਕਿਸੇ ਨੇ ਨਹੀਂ ਪੜ੍ਹੀ? ਮੋਬਾਈਲ ਰੱਖ ਦਿਓ, ਪਲ ਦੋ ਪਲ ਪਰਿਵਾਰ ਦੇ ਨਾਲ ਜੀ ਲਓ। ਲੜਾਈ ਹਰ ਘਰ 'ਚ ਹੁੰਦੀ ਹੈ, ਪਰ ਸੌਖੀ ਜ਼ਿੰਦਗੀ ਉਹ ਹੈ ਜਿੱਥੇ ਲੜ ਕੇ ਵੀ ਇਕੱਠੇ ਬੈਠਣਾ ਨਹੀਂ ਛੱਡਦੇ, ਰਿਸ਼ਤੇ ਤੋੜ ਕੇ ਨਹੀਂ, ਸਮਝ ਕੇ ਚੱਲਦੇ ਨੇ। ਕੱਲ੍ਹ ਕੋਈ ਘੱਟ ਹੋ ਸਕਦਾ ਹੈ, ਕੋਈ ਕੁਰਸੀ ਖਾਲੀ ਰਹਿ ਸਕਦੀ ਹੈ, ਉਦੋਂ ਪਤਾ ਲੱਗਦਾ ਹੈ ਇਕੱਠੇ ਬੈਠਣ ਦੀ ਕੀਮਤ। ਅੱਜ ਜੋ ਕੋਲ ਨੇ, ਉਹਨਾਂ ਨੂੰ ਸਮਾਂ ਦਿਓ। ਜਦੋਂ ਸਾਰਾ ਪਰਿਵਾਰ ਇਕੱਠਾ ਬੈਠਦਾ ਹੈ, ਉਦੋਂ ਜ਼ਿੰਦਗੀ ਸੌਖੀ ਆਪਣੇ ਆਪ ਹੀ ਬਣ ਜਾਂਦੀ ਹੈ। ਉਸ ਟਾਈਮ ਘਰ ਘਰ ਨਹੀਂ ਰਹਿੰਦਾ, ਸਵਰਗ ਬਣ ਜਾਂਦਾ ਹੈ। ਜਿੱਥੇ ਪਰਿਵਾਰ ਹੈ, ਉੱਥੇ ਹੀ ਸੁੱਖ ਹੈ।